ਟਰੈਕਟਰ ਦਾ ਕੀ ਵੇਖਣ ਡਏ ਜੇ ਆਲੇ ਦੁਆਲੇ ਘੁੰਮ ਫਿਰ ਕੇ? ਤੇ ਉਹਨੂੰ ਕਹਿਣਾ ਸੀ ਵੀ ਲੈ ਜਾ ਹੁਣ ਟਰੈਕਟਰ, ਸਾਡੇ ਦੇ ਵਿੱਚ ਕਾਹੇ ਖਲਾਰਿਆ, ਨਾ ਕਿਤੇ ਉਧਰ ਨੂੰ ਲੰਘਣ ਨੂੰ ਥਾਂ ਹੈਗਾ ਤੇ ਨਾ ਕਿਤੇ ਉਧਰ ਨੂੰ ਲੰਘਣ ਨੂੰ ਥਾਂ ਹੈਗਾ ਵਾ।
ਮੈਂ ਉਹੋ ਵੇਖਣ ਡਿਆ, ਮੈਂ ਕਿਹਾ ਉਹਨੂੰ ਕਹਿਣਾ ਵੀ ਆਣ ਕੇ ਟਰੈਕਟਰ ਲੈ ਜਾ ਯਾਰ, ਅਸੀਂ ਤੇ ਫਿਰ ਤੁਰਨ ਖੜੋਂ ਵੀ ਬੈਠੇ ਆ।
ਦੂਜੀ ਗੱਲ ਇਹ ਆ ਵੀ ਆਇਆ ਸੀ ਰੁਪਿੰਦਰ ਦਾ ਫੋਨ।
ਕੀ ਕਹਿੰਦੀ ਆ?
ਕੱਲ ਮੈਨੂੰ, ਤੇ ਮੈਨੂੰ ਦੱਸਣ ਦਾ ਤੁਹਾਨੂੰ ਭੁੱਲ ਗਿਆ ਚੇਤਾ।
ਹਾਂ।
ਉਹ ਕਹਿਣ ਡਈ ਸੀ ਵੀ ਸਾਡਾ ਇਰਾਦਾ ਵਾ ਤੁਹਾਡੇ ਕੋਲ ਆਉਣ ਦਾ। ਮੈਂ ਤਾਂ ਸਗੋਂ ਕਿਹਾ ਨਹੀਂ, ਉਹਨੇ ਤਾਂ ਵਿਚਾਰੀ ਨੇ ਆਪਣੇ ਮੂੰਹੋਂ ਆਪੇ ਕਹਿ ਤਾ। ਤੇ ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਜਿੱਦਣ ਤੁਸੀਂ ਆਉਣਾ ਹੋਊ ਮੈਨੂੰ ਫੋਨ ਕਰ ਦਿਓ। ਤੇ ਕਹਿਣ ਡਈ ਸੀ ਸ਼ਹਿਰ ਚੱਲੇ ਆ ਕੱਪੜੇ ਲੈਣ।
ਅੱਛਾ।
ਮੰਮੀ ਕਹਿਣ ਡਈ ਤੁਹਾਡੇ ਕੱਪੜੇ ਲੈ ਆਓ।
ਹਾਂ।
ਤੇ ਕੱਪੜੇ ਜੇ ਅਸੀਂ ਅੱਜ ਲੈਣ ਦੇ ਤੇ ਸਲਾਹ ਸਾਡੀ ਬਣੀ ਤੇ ਅਸੀਂ ਕੱਲ ਨੂੰ ਹੀ ਵੀ ਆ ਜਾਣਾ ਵਾ। ਤੁਸੀਂ ਏਦਾਂ ਕਰੋ ਹਾਂ ਵੀ ਮੈਨੂੰ ਸਮਾਨ ਥੋੜਾ ਬਹੁਤਾ ਲਿਆ ਦਿਓ। ਤੇ ਮੇਰਾ ਇਰਾਦਾ ਉਹ ਜਿਹੜਾ ਡਿਨਰ ਸੈੱਟ ਨਹੀਂ ਹੁੰਦਾ, ਘਰ ਤੇ ਉਹ ਵੀ ਹੈ ਨਹੀਂ, ਸਟੀਲ ਦੇ ਭਾਂਡੇ ਆ, ਉਹ ਚੱਲ ਮੈਂ ਜੀਵਨ ਦਾ ਫੜ ਲਿਆਉਂਗੀ।
ਤੇ ਫਿਰ ਕੀ ਲਿਆਉਣਾ ਕੀ ਹੈ?
ਖਾਣ ਨੂੰ ਲੈ ਆਓ, ਵੇਖ ਲਓ ਵੀ ਸਮੋਸੇ ਲਿਆਉਣੇ ਆ ਕਿ ਘਰ ਪਕੌੜੇ ਕੱਢਣੇ ਆ।
ਮੈਂ ਤਾਂ ਕਹਿੰਦਾ ਸਮੋਸੇ ਲੈ ਆਈਏ।
ਸਮੋਸੇ ਲੈ ਆਓ ਤੇ ਨਾਲ ਗੁਲਾਬ ਜਾਮਨੂੰ ਲੈ ਆਓ।
ਆਹੋ, ਕਿੱਥੇ ਲੱਗੇ ਰਵਾਂਗੇ ਇੱਥੇ।
ਬਿਸਕੁਟ ਨਮਕੀਨ ਲੈ ਆਓ ਤੇ ਚੱਲ ਇਹੋ ਕੁਝ ਹੁੰਦਾ। ਤੇ ਰੋਟੀ ਦੇ ਨਾਲ ਕੋਈ ਨਹੀਂ, ਭਾਈ ਆਉਂਦਾ ਤੇ ਗੋਭੀ ਲੈ ਲੈਣੀ ਆ ਤੇ ਨਾਲ ਕੋਈ ਦਾਲ ਦੂਲ ਬਣਾ ਲਾਂਗੇ, ਲੂਣ ਵਾਲੇ ਚੌਲ ਬਣਾ ਲੂੰਗੀ, ਹੋਰ ਕੀ ਆ।
ਉਹਦਾ ਰਮਨ ਗੱਲ ਕੀ ਆ, ਹੁਣ ਕਿੰਨਾ ਕੁ ਚਿਰ ਅਸੀਂ ਲੁਕਾ ਰੱਖਾਂਗੇ ਵੀ ਸਾਡਾ ਘਰ ਏਦਾਂ ਦਾ, ਅਕਸਰ ਆਉਣਾ ਤੇ ਪਤਾ ਤਾਂ ਲੱਗ ਹੀ ਜਾਣਾ ਉਹਨੂੰ।
ਪਤਾ ਤੇ ਲੱਗਣਾ ਹੀ ਆ, ਲੁਕਾ ਕਿੰਨਾ ਕੁ ਚਿਰ ਰਹਿਣਾ ਵਾ, ਤੇ ਨਾਲੇ ਉਹਨਾਂ ਨੇ ਆਉਣਾ ਹੀ ਆ ਇੱਥੇ।
ਆਉਣਾ ਤੇ ਹੈ ਹੀ ਆ।
ਠੀਕ ਆ ਨਾ? ਤੇ ਪੈਸੇ ਕਿੱਦਾਂ ਹੈਗੇ ਤੁਹਾਡੇ ਕੋਲ?
ਪੈਸੇ ਤੇ ਰਮਨ ਮੇਰੇ ਕੋਲ ਹੈ ਨਹੀਂ ਹੈ।
ਜਾਓ ਏਦਾਂ ਕਰੋ ਫਿਰ।
ਉੱਥੇ ਲਿਖਾ ਆਉਣਾ ਵਾ।
ਚੱਲ ਲਿਖਾ ਆਓ ਜੇ ਲਿਖਾਉਣੇ ਆ ਤੇ, ਤੇ ਨਹੀਂ ਤੇ ਮੈਂ ਥੋੜੇ ਜਿਹੇ ਰੱਖੇ ਸੀ ਕਰਨ ਦੀ ਐਡਮਿਸ਼ਨ ਵਾਸਤੇ, ਤੇ ਉਹਦੇ ਵਿੱਚੋਂ ਲੈ ਜਾਓ ਤੇ ਕੋਈ ਗੱਲ ਨਹੀਂ, ਮੈਂ ਬਾਅਦ ਚ ਉਹਦੇ ਵਿੱਚ ਪਾ ਦੂੰਗੀ।
ਮੇਰੀ ਗੱਲ ਸੁਣ ਰਮਨ, ਫਿਰ ਐਡਮਿਸ਼ਨ ਰਹਿ ਜਾਣੀ ਉਹਦੀ। ਤੇ ਮੈਨੂੰ ਇਹ ਆ ਵੀ ਚੱਲ ਉੱਥੇ ਲਿਖਾ ਆਉਣਾ ਵਾ, ਜਦੋਂ ਮਹੀਨੇ ਬਾਅਦ ਕਿਤੇ ਫਿਰ ਦੇ ਆਵਾਂਗੇ ਉਹਨੂੰ।
ਚੱਲ ਫਿਰ ਲਿਖਾ ਆਓ।
ਹੈਨਾ?
ਤੇ ਲੈ ਆਓ ਸਮਾਨ।
ਤੇ ਮੈਂ ਸਮਾਨ ਲੈ ਆਵਾਂ।
ਆਹੋ, ਦੁੱਧ ਵੀ ਨਾਲ ਲੈ ਆਇਓ 2 ਕਿਲੋ, ਥੋੜਾ ਜਿਹਾ ਦਹੀਂ ਬਣਾ ਲਾਂਗੇ, ਲੂਣ ਵਾਲੇ ਚੌਲ ਬਣਾਉਣੇ ਆ।
ਚੱਲ ਏਦਾਂ ਕਰ ਲਾ।
ਆਹੋ, ਤੇ ਚੱਲ ਲਿਆ ਦਿਓ ਫਿਰ, ਤੇ ਮੈਂ ਵੀ ਥੋੜਾ ਬਹੁਤਾ।
ਚੱਲ ਕਰ ਲਾ ਤੂੰ ਵੀ, ਤੇ ਨਾਲੇ ਉਹਨਾਂ ਨੂੰ ਮੈਂ ਕਹਿਣਾ ਟਰੈਕਟਰ ਲੈ ਜਾਣ ਆਣ ਕੇ।
ਆਹੋ, ਉਹਨਾਂ ਨੂੰ ਕਹੋ ਵੀ ਲੈ ਜਾਓ ਹੁਣ, 3-4 ਦਿਨ ਹੋ ਗਏ ਲੱਗੇ ਨੂੰ, ਹੱਦ ਹੀ ਹੋ ਗਈ ਆ।
ਮੇਰੀ ਗੱਲ ਸੁਣ, ਕੁੜੀ ਨੂੰ ਕੀਤਾ ਸੀ ਫੋਨ?
ਦੀਦੀ ਨੂੰ ਫੋਨ ਮੈਂ ਨਾ ਕੱਲ ਲਾਇਆ ਸੀ।
ਤੇ ਕੀ ਆਂਦੇ ਸੀ?
ਠੀਕ ਠਾਕ, ਵਧੀਆ ਸੀ। ਮੈਂ ਚੱਲ ਨਾਲੇ ਵਧਾਈ ਦੇ ਦਿੰਨੀ ਆ।
ਤੇ ਉਹ ਕੱਲ ਨਹੀਂ ਸੀ ਦਿੱਤੀ ਤੂੰ?
ਕੱਲ ਹੀ ਕੀਤਾ ਫੋਨ ਤੇ ਕੱਲ ਹੀ ਦਿੱਤੀ ਆ।
ਚੱਲ ਉਦੋਂ ਹੀ ਕਰ ਦੇਣਾ ਸੀ ਨਾ ਜਦੋਂ ਮੈਂ ਆਇਆ ਸੀ।
ਕਦੋਂ?
ਜਦੋਂ ਮੈਂ ਤੈਨੂੰ ਦੱਸਿਆ ਸੀ ਫੋਨ ਕਰ।
ਚੱਲ ਹੁਣ ਨਹੀਂ ਕਿਸੇ ਵੇਲੇ ਟਾਈਮ ਹੁੰਦਾ ਤੇ ਇਹਦੇ ਵਿੱਚ ਦੱਸ ਕਾਹਦਾ ਹੈ?
ਚੱਲ ਕੋਈ ਗੱਲ ਨਹੀਂ, ਤੇ ਉਦਾਂ ਠੀਕ ਠਾਕ ਸੀ?
ਵਧੀਆ ਠੀਕ ਠਾਕ ਸੀ। ਮੈਂ ਉਹਨਾਂ ਨੂੰ ਕਹਿਣ ਡਈ ਸੀ, ਮੈਂ ਕਿਹਾ ਅਸੀਂ ਆਉਣਾ ਵਾ ਤੁਹਾਡੇ ਕੋਲ ਕਿਸੇ ਦਿਨ।
ਅੱਛਾ।
ਤੇ ਮੈਂ ਕਿਹਾ ਬਸ ਚੱਲੇ ਆ ਆਪਾਂ, ਕੱਪੜੇ ਕੁਪੜੇ ਲਿਆਉਣੇ ਆ।
ਤੇ ਉਹ ਮਾਤਾ ਵੀ ਮੈਨੂੰ ਕੱਲ ਕਹਿਣ ਡਈ ਸੀ ਤੁਸੀਂ ਗਏ ਨਹੀਂ, ਆਉਂ ਜਾਉਂ, ਤੇ ਹੋਈ ਤੇਰੇ ਨਾਲ ਗੱਲ ਮਾਤਾ ਦੀ?
ਮੰਮੀ ਤੇ ਮੈਨੂੰ ਕੱਲ ਵੀ ਡੇ ਸੀ ਕਹਿਣ, ਤੇ ਤੁਹਾਡਾ ਨੀ ਟਾਈਮ ਲੱਗਾ ਤੇ ਕਦੀ ਆਨੂੰ ਚੱਲ ਜਾਂਦੇ, ਕਦੀ ਆਨੂੰ।
ਉਹ ਯਾਰ ਏਦਾਂ ਹੀ ਉਹ ਜਵਾਰ ਜਵੂਰ ਦੀ ਬੀਜੀ ਸੀ ਤੇ ਉਹਨੂੰ ਕਹਿੰਦੀ ਪਾਣੀ ਲਾ ਗਿਆ ਪਹਿਲਾਂ, ਉਹਨੂੰ ਪਾਣੀ ਲਾਇਆ।
ਮੇਰੀ ਗੱਲ ਸੁਣੋ, ਮੁੜ ਕੇ ਹੋ ਜਾਣੀ ਆ ਗਰਮੀ ਤੇ ਮੇਰਾ ਤਾਂ ਇਹ ਵੀ ਹੁਣੇ ਹੁਣੇ ਜਾ ਕੇ ਤੇ ਹੋ ਆਉਂਦੇ।
ਚੱਲ ਉਹ ਲਿਆਏ ਸਹੀ ਹੈ ਕੋਈ ਸ਼ਹਿਰੋਂ ਲੀੜਾ ਲੱਤਾ ਜਿਹੜਾ ਦੇਣਾ ਉਹਨੂੰ।
ਮੈਂ ਤਾਂ ਕੱਲ ਵੀ ਤਿਆਰ ਹੋ ਰਹੀ ਸਾਰਾ ਦਿਨ ਤੇ ਕੱਲ ਵੀ ਨੀ ਤੁਸੀਂ ਗਏ ਤੇ ਮੇਰਾ ਹੁਣ ਦੱਸ ਇਹਦੇ ਵਿੱਚ ਕੀ ਕਸੂਰ ਆ?
ਚੱਲ ਲੈ ਆਉਂਦੇ ਅੱਜ ਜਾ ਕੇ ਫਿਰ।
ਚਲੋ ਫਿਰ ਹੁਣ ਜਿੱਦਾਂ ਹੈਗੇ ਆ ਨਾ, ਏਦਾਂ ਹੀ ਗਾ।
ਓਏ ਏਦਾਂ ਚੱਲ ਜਾਣਾ, ਸ਼ਹਿਰ ਹੀ ਜਾਣਾ ਵਾ।
ਲੈ ਆਈਏ ਗਾ ਕੱਪੜੇ ਤੇ ਫਿਰ ਉਹਨਾਂ ਕੋਲ ਹੋ ਕੇ ਆਈਏ। ਮੈਂ ਵਿਚਾਰੀ ਨੂੰ ਕੱਲ ਵੀ ਦੀਦੀ ਨੂੰ ਕਿਹਾ ਸੀ, ਮੈਂ ਤੈਨੂੰ ਸ਼ਾਮਾਂ ਨੂੰ ਫੋਨ ਕਰੂੰਗੀ ਤੇ ਅਸੀਂ ਆਵਾਂਗੇ। ਤੇ ਉਹ ਵਿਚਾਰੀ ਉਡੀਕਦੀ ਹੋਣੀ ਆ, ਪਤਾ ਨਹੀਂ ਆਉਣਾ ਕਿ ਨਹੀਂ।
ਉਹ ਚੱਲ ਅੱਜ ਲੈ ਆਉਂਦੇ ਆ ਨਾ ਸ਼ਹਿਰੋਂ ਸਮਾਨ।
ਆਹੋ।
ਤੇ ਸ਼ਾਮਾਂ ਨੂੰ ਆਣ ਕੇ ਫੋਨ ਕਰ ਦਾਂਗੇ ਵੀ ਸਵੇਰੇ ਸਵਖਤੇ ਆਵਾਂਗੇ ਅਸੀਂ।
ਆ ਚੱਲ ਵੇਖ ਲਓ, ਏਦਾਂ ਹੀ ਕਰ ਲਓ।
ਜੇ ਘੜੀ ਉੱਥੇ ਬੈਠੇ ਵੀ ਨਾ ਤਾਂ ਫਾਇਦਾ ਕੀ ਫਿਰ ਜਾਣ ਦਾ?
ਨਹੀਂ, ਆਪਾਂ ਸਵੇਰੇ ਜਾਵਾਂਗੇ ਤੇ ਸ਼ਾਮਾਂ ਜਿਹੇ ਨੂੰ ਆ ਜਾਵਾਂਗੇ।
ਸ਼ਾਮਾਂ ਜਿਹੇ ਰੋਟੀ ਪਾਣੀ ਖਾ ਕੇ ਤੇ ਘਰ ਨੂੰ ਆ ਜਾਵਾਂਗੇ।
ਉਹੋ ਹੀ ਨਾ।
ਤੇ ਮਾਤਾ ਕਹਿੰਦੀ ਮੈਂ ਵੀ ਜਾਣਾ ਵਾ।
ਨਹੀਂ, ਮੰਮੀ ਕਹਿੰਦੀ ਮੇਰੇ ਕੋਲ ਨਹੀਂ ਗਾ ਜਾਇਆ ਜਾਣਾ। ਉਹ ਤੈਨੂੰ ਪਤਾ ਹੀ ਆ ਵੀ ਏਦਾਂ ਹੀ ਸਰੀਰ ਜਿਹਾ, ਦਵਾਈ ਦਵੂਈ ਫਿਰ ਖਾਂਦੇ ਰਹਿੰਦੇ ਆ।
ਉਹ ਚੱਲ ਗੱਡੀ ਤੇ ਜਾਣਾ ਸੀ, ਚੱਲ ਜਾਂਦੀ ਨਾਲ ਉੱਥੇ।
ਚੱਲ ਜਾਣ ਲੱਗਿਆਂ ਪੁੱਛ ਲਾਂਗੇ ਇੱਕ ਵਾਰ ਕੀ ਕਹਿੰਦੇ ਆ।
ਚੱਲ ਵੇਖ ਲੈਂਦੇ ਆ, ਜੇ ਜਾਊਗੀ ਠੀਕ ਆ, ਨਹੀਂ ਤੇ ਫਿਰ ਅਸੀਂ ਤੇ ਦੋਵੇਂ ਜਣੇ ਹੈ ਹੀ ਆ।
ਤੇ ਨਾਲੇ ਮੇਰੀ ਗੱਲ ਤਾਂ ਸੁਣੋ ਇੱਕ। ਉਹ ਮੰਮੀ ਡਈ ਆ ਕਹਿਣ ਵੀ ਕੱਪੜੇ ਤੇ ਜਿਹੜੇ ਖੜਨੇ ਹੀ ਖੜਨੇ ਆ।
ਆਹੋ।
ਤੇ ਨਾਲ ਇਹ ਇੱਕ ਮੁੰਦਰੀ ਲੈ ਜਿਓ ਇਹ।
ਮੁੰਦਰੀ ਲੈ ਜਿਓ?
ਆਹੋ।
ਉਹਨਾਂ ਮੁੰਦਰੀ ਕੀ ਕਰਨੀ, ਏਦਾਂ ਪੈਸਾ ਧੇਲਾ ਦੇਵਾਂਗੇ ਉਹਨਾਂ ਨੂੰ। ਛਾਪਾਂ ਉਹਨਾਂ ਹੀ ਕਰਨੀਆਂ।
ਉਹੋ ਹੀ ਕਹਿਣ ਡਈ, ਆਖਣ ਡਈ ਸੀ ਕਿ ਉਹ ਵੀ ਲੈ ਜਿਓ ਇਹ, ਮੈਨੂੰ ਤੇ ਆਪ ਨਹੀਂ ਪਤਾ।
ਚੱਲ ਕਿਤੇ ਹੋਊ ਪਈ ਲਈ ਇਹਦੇ ਕੋਲ, ਦੇਵਾਂਗੇ ਉਹਨੂੰ ਜੇ ਦਊਗੀ ਤੇ।
ਚੱਲ ਵੇਖ ਲਓ ਫਿਰ, ਜਿੱਦਾਂ ਦਾ ਸਹੀ ਲੱਗਦਾ।
ਹੋਣੀ ਆ ਕਿਤੇ ਪੁਰਾਣੀ ਪਈ, ਉਹ ਕਹਿਣ ਡਈ ਹੋਣੀ ਆ ਕਿ।
ਚੱਲ ਪੁਰਾਣੀ ਫਿਰ ਵੀ ਹੈ ਤਾਂ ਸੋਨਾ ਹੀ ਆ ਨਾ।
ਉਹ ਹੈ ਤੇ ਸੋਨਾ ਹੀ ਆ, ਚੱਲ ਕੋਈ ਨਹੀਂ ਦੇਵਾਂਗੇ ਜੇ ਕਹੂਗੀ ਤੇ, ਫੇਰ ਕਹੂਗੀ ਵੀ ਮੇਰੇ ਆਖੇ ਨਹੀਂ ਲੱਗੀ।
ਚਲੋ ਉਹ ਤੇ ਦੇ ਆਵਾਂਗੇ, ਸਾਨੂੰ ਕੀ ਆ।
ਹਾਂ।
ਹੋਰ ਵੀ ਕੋਹ ਹੋਊ ਵੀ ਲੈ ਜਾਵਾਂਗੇ।
ਕੋਈ ਗੱਲ ਨਹੀਂ, ਦੇਵਾਂਗੇ ਜੇ ਕਹੂਗੀ ਕੋਈ।
ਹਾਂ, ਤੇ ਚਲੋ ਫਿਰ।
ਚੱਲ ਆ ਫਿਰ ਮੈਂ ਕੱਢ ਲਾਂ ਹਾਂ, ਆ ਜਾ।
ਮੈਂ ਲਿਆਵਾਂ ਪਰਸ ਤੇ ਚਲੋ। ਕੱਲ ਵੀ ਸਾਰਾ ਦਿਨ ਏਦਾਂ ਹੀ ਲੰਘਾ ਛੱਡਿਆ ਵਾ। ਕੱਲ ਸਗੋਂ ਜਾ ਕੇ ਲੈ ਆਉਣੇ ਸੀ, ਅੱਜ ਅਸੀਂ ਜਾ ਕੇ ਤੇ ਉਧਰੋਂ ਹੋ ਆਉਣਾ ਸੀ। ਹੁਣ ਅੱਜ ਕੱਪੜੇ ਲਿਆਵਾਂਗੇ, ਸਾਰਾ ਦਿਨ ਸਾਡਾ ਸ਼ਹਿਰ ਲੰਘ ਜਾਣਾ ਵਾ। 12 ਤੋਂ ਅੱਗੇ ਵੱਜ ਗਏ ਆ। ਹੁਣ ਕੱਲ ਨੂੰ ਹੀ ਜਾਵਾਂਗੇ ਟਾਈਮ ਨਾਲ ਤੇ ਸ਼ਾਮ ਨੂੰ ਆਪਾਂ ਘਰ ਆ। ਦੱਸ, ਤੁਹਾਨੂੰ ਕੀ ਪਤਾ ਵਾ ਵੀ ਇਹ ਘਰ ਦੇ ਵਿੱਚ ਕੀ ਕੀ ਬਣਨ ਡਿਆ ਆ। ਤੁਹਾਡੇ ਇਰਾਦੇ ਖਰੇ ਕੱਲੀ ਛਾਪ ਹੀ ਦੇਣੀ ਆ। ਇਹ ਛਾਪ ਨਹੀਂ ਕੱਲੀ ਜਾਣੀ, ਹੋਰ ਵੀ ਕਈ ਕੁਛ ਇੱਥੋਂ ਚਲ ਗਿਆ ਆ। ਉਹ ਤੇ ਮੈਂ ਹੀ ਆ ਕਿ ਜਿਹੜੀ ਚੁੱਪ ਕੀਤੀ ਆ ਉਦਣ ਦੀ, ਵੀ ਚੱਲ ਕੀ ਦੱਸਣਾ ਆ। ਜੇ ਤੁਹਾਨੂੰ ਪਤਾ ਲੱਗਾ ਨਾ ਇਹ ਗੱਲ ਦਾ ਵੀ ਇੱਥੋਂ ਕਈ ਕੁਛ ਖੜਿਆ ਜਾਣ ਡਿਆ ਆ, ਤੇ ਫੇਰ ਤੁਹਾਡੀਆਂ ਅੱਖਾਂ ਉਘੜਨੀਆਂ ਵਾ। ਮੈਂ ਤਾਂ ਕਹਿੰਦੀ ਆ ਵੀ ਚੱਲ ਕੀ ਨਾਂ ਲੈਣਾ, ਕੀ ਲੈਣਾ ਆ, ਇਹ ਅਕਸਰ ਇੱਕ ਨਾ ਇੱਕ ਦਿਨ ਮੈਨੂੰ ਦੱਸਣਾ ਹੀ ਪੈਣਾ ਵਾ। ਏਦਾਂ ਤੇ ਇਹਨਾਂ ਨੇ ਜੋ ਸਭ ਕੁਝ ਹੋਇਆ, ਸਭ ਕੁਝ ਇੱਥੋਂ ਧੂਹ ਕੇ ਲੈ ਜਾਣਾ ਵਾ।
ਮਾਤਾ ਚੰਗਾ ਫਿਰ ਅਸੀਂ ਸ਼ਹਿਰੋਂ ਹੋ ਆਈਏ। ਅੱਛਾ। ਆਹੋ, ਤੇ ਦੱਸ ਦੇ ਜਿਹੜਾ ਜਿਹੜਾ ਸਮਾਨ ਲਿਆਉਣਾ, ਮੈਂ ਗੱਡੀ ਕੱਢ ਲਾਂ।
ਸਵਾਦ ਦੇ ਲੀੜੇ ਲਿਆਇਓ। ਪਤਾ ਜੇ ਦੇਣ ਜਾਈਏ ਭੈਣ ਭਰਾ ਜਿਹੜੇ ਵੇਂਹਦੇ ਹੁੰਦੇ ਹੱਥ ਪਾ ਪਾ ਕੇ। ਹੈਂ?
ਮੰਮੀ, ਕੱਪੜੇ ਤੇ ਲਿਆਵਾਂਗੇ ਸਵਾਦ ਦੇ ਹੀ, ਪਰ ਇਹ ਕਿ ਆਪਣੀ ਜੇਬ ਵੀ ਵੇਖਣੀ ਪੈਂਦੀ ਹੈ ਨਾ।
ਨਹੀਂ, ਚਲੋ ਜੇਬ ਤੇ ਹੈਗੀ ਆ, ਪਰ ਚੱਲ ਫੇਰ ਵੀ ਸਵਾਦ ਦੇ 2-4 ਹਜ਼ਾਰ ਨਾਲ ਕੋਈ ਫਰਕ ਨਹੀਂ ਪੁੱਤ ਲੱਗਾ ਪੈਣਾ।
ਚਲੋ ਸਵਾਦ ਦੇ ਲਿਆਵਾਂਗੇ, ਅਸੀਂ ਕਿਹੜੇ ਮਾੜੇ ਲਿਆਉਣੇ ਆ, ਦੱਸ, ਅਸੀਂ ਕਿਹੜੇ ਦੁਖੀ ਆ ਉਹਦੇ।
ਦਿਨ ਵਾਰ ਹੋਊਗਾ ਤੇ ਫੇਰ ਉਹ ਗੱਲ ਚ ਫੇਰ ਕਿਤੇ ਦੇਣੇ ਪਏ ਲੀੜੇ ਨੂੰ।
ਕੋਈ ਨਹੀਂ, ਵਧੀਆ ਹੀ ਲਿਆਵਾਂਗੇ ਅੰਮੀ ਕੱਪੜੇ।
ਹਾਂ, ਤੂੰ
ਮੈਂ ਕਹਿੰਦੀ ਮੇਰੇ ਨਾਲ ਹੀ ਚੱਲ ਜਾਓ ਤੁਸੀਂ, ਆਪਣੀ ਪਸੰਦ ਦੇ ਲੈ ਆਇਓ ਜਿੱਦਾਂ ਦੇ ਲਿਆਉਣੇ ਆ।
ਠੀਕ ਨਹੀਂ ਹੈਗੇ, ਮੇਰੇ ਕੋਲ ਨਹੀਂ ਜਾਇਆ ਜਾਣਾ।
ਨਹੀਂ, ਮੈਂ ਤਾਂ ਕਹਿੰਦੀ ਵੀ ਚੱਲ ਨਾਲ ਹੀ ਜਾਂਦੇ ਤੇ ਪਤਾ ਲੱਗ ਜਾਂਦਾ ਤੁਹਾਨੂੰ ਵੀ ਕਿੱਦਾਂ ਦੇ ਲੈਣੇ ਤੇ ਕਿੱਦਾਂ ਦੇ
ਤੁਸੀਂ ਜਾਓ, ਕੋਈ ਗੱਲ ਨਹੀਂ, ਤੁਸੀਂ ਕੁੜੀਆਂ ਚਿੜੀਆਂ ਨੂੰ ਜ਼ਿਆਦਾ ਪਤਾ ਹੁੰਦਾ ਵਾ।
ਨਾ।
ਆਹੋ, ਜੇ ਤੂੰ ਵੀ ਆਪਣਾ ਕੋਈ ਲਿਆਉਣਾ ਹੋਊਗਾ ਤੇ ਨਾਲ ਲੈ ਆਵੀਂ।
ਨਹੀਂ, ਆਪਣੇ ਤਾਂ ਫਿਰ ਕੋਈ ਨਹੀਂ, ਮੈਂ ਬਾਅਦ ਚ ਵੇਖੂੰਗੀ ਹਲੇ। ਹਲੇ ਪਹਿਲਾਂ ਉਹਨਾਂ ਦੇ ਲੈ ਆਈਏ।
ਚਲੋ, ਉਹ ਤੇਰੀ ਮਰਜ਼ੀ।
ਆਹ ਤੇ ਵੀ ਸਹਿਜੇ 10,000 ਰੁਪਈਆ ਲੱਗ ਜਾਣਾ ਵਾ, ਬੜੇ ਸਸਤੇ ਆਉਣੇ ਆ।
ਚਲ ਕੋਈ ਨੀ ਤਾਂ।
ਮੁੰਡੇ ਦਾ ਵੀ ਲਿਆ ਤੇ ਉਹ ਵੀ ਰੈਡੀਮੇਡ ਆਉਣਾ ਵਾ।
ਆਹੋ।
ਜੇ ਭਾਈ ਦਾ ਲਿਆ ਤੇ ਉਹ ਵੀ ਵਧੀਆ ਲੈਣਾ ਪੈਣਾ ਵਾ।
ਹਾਂ।
ਤੇ ਦੀਦੀ ਦਾ ਵੀ 2-3 ਹਜ਼ਾਰ ਦਾ ਆਉਣਾ ਹੀ।
ਚਾਹੀਦੇ, ਕਿਸੇ ਦੇ ਵੀ ਨਹੀਂ ਮਾੜੇ ਚਾਹੀਦੇ ਲੀੜੇ।
ਆਹੋ, ਤੇ 10-15 ਹਜ਼ਾਰ ਤੇ ਫਿਰ ਇੱਥੇ ਲੱਗਣਾ ਵਾ ਤੇ ਆਪਣੇ ਫਿਰ ਕੋਈ ਨੀ, ਵੇਖ ਲਾਂਗੇ ਬਾਅਦ ਚ।
ਲੱਗ ਜਾਣਾ ਇਹਨਾਂ ਤੇ।
ਆਹ।
ਕੋਈ ਗੱਲ ਨਹੀਂ ਗੀ, ਆ ਜਾਣੇ ਗੰਨੇ ਦੇ ਪੈਸੇ, ਕੋਈ ਕਿਤੇ ਲਾ ਲਾਂਗੇ।
ਮੰਮੀ, ਮੇਰੀ ਸੁਣੋ ਗੱਲ।
ਹਾਂ, ਸੁਣਾ।
ਮੈਂ ਤੁਹਾਨੂੰ ਇਹ ਕਹਿਣਾ ਸੀ ਵੀ ਜਿਹੜੀ ਛਾਪ ਵਾ ਨਾ, ਉਹ ਹਲੇ ਰਹਿਣ ਦਿਓ। ਚੱਲ ਗਾੜੀ ਮੁੰਡੇ ਦਾ ਵਿਆਹ ਵਿਊ ਕਰਨਾ ਵਾ, ਹੋਰ ਗਾੜੀ ਦਿਨ ਵਾਰ ਬਥੇਰੇ ਆਉਣੇ, ਉਦੋਂ ਦੇ ਦਿਓ।
ਪੁੱਤ, ਸਾਨੂੰ ਸੋਨਾ ਨਾ ਲੱਭੂਗਾ? ਮੁੰਦਰੀ ਤੇ ਖੜਨੀ ਖੜਨੀ ਆ ਹੁਣ। ਹਾਂ, ਇਹ ਬੜੇ ਚਿਰਾਂ ਦੀ ਮੈਂ ਬਣਾ ਕੇ ਰੱਖੀ ਸੀ ਸੱਜੇ ਸੱਜੇ।
ਚਲੋ ਰੱਖੀ ਤੇ ਸਹੀ ਸੀ ਤੇ ਅੱਗੇ ਵੀ ਚਲੋ ਜਦੋਂ ਆਏ ਆ ਉਦਣ ਵੀ ਕੁਛ ਦਿੱਤਾ ਸੀ।
ਉਹ ਦਿੱਤਾ, ਉਹ ਚੱਲ ਛੱਡ ਪਰੇ, ਇਹੋ ਜਿਹੀ ਗੱਲ। ਹਾਂ, ਧੀਆਂ ਨੂੰ ਜੋ ਦਿੱਤਾ ਮਾਂ ਨੇ ਦਿੱਤਾ, ਕੋਈ ਗੱਲ ਨਹੀਂ। ਤੇ
ਚਲੋ ਕੋਈ ਨਹੀਂ, ਵੇਖ ਲਓ ਜੇ ਹੋਰ ਵੀ ਕੋਈ ਹੈਗੀ ਇੱਕ ਦੋ ਚੀਜ਼ ਤਾਂ ਉਹ ਵੀ ਦੇ ਦਿਓ ਨਾਲ ਹੀ।
ਨਹੀਂ, ਉਹ ਫੇਰ ਦਵਾਂਗੇ ਮੁੰਡੇ ਦਾ ਵਿਆਹ ਪੁੱਤ ਫੇਰ।
ਨਹੀਂ, ਮੈਂ ਤਾਂ ਕਹਿੰਦੀ ਚੱਲ ਨਾਲ ਹੀ ਦੇ ਦਿੰਦੇ ਤੇ ਚਲੋ ਵਧੀਆ ਸੀ।
ਉਹ ਫੇਰ ਸਹੀ।
ਆਹ।
ਹੁਣ ਤਾਂ ਮੁੰਦਰੀ ਲੈ ਜਾਓ ਨਾ ਨਾਲ ਲੀੜਿਆਂ ਦੇ।
ਚਲੋ ਕੋਈ ਨਹੀਂ, ਉਹ ਤਾਂ ਲੈ ਹੀ ਜਾਵਾਂਗੇ। ਵੇਖ ਲਿਓ ਜੇ ਕਦੀ ਹੋਰ ਕੋਈ ਚੀਜ਼ ਹੋਵੇ ਤਾਂ ਉਹ ਵੀ ਦੇ ਜਾਵਾਂਗੇ, ਕੋਈ ਨਹੀਂ।
ਉਹ ਬਾਅਦ ਵਿੱਚ ਸੋਚਾਂਗੇ ਫੇਰ।
ਹਾਂ।
ਮੁੰਡੇ ਦੇ ਵਿਆਹ ਨੂੰ।
ਹੋ ਆਈਏ ਫਿਰ ਆਪਾਂ, ਹੈਂ?
ਆਹੋ ਜੇ ਜਾਓ।
ਹਾਂ।
ਸਵਾਦ ਦੇ ਲੀੜੇ ਲੈ ਆਇਓ।
ਮੰਮੀ, ਕੀ ਕਰਨ ਡੇ ਜੇ?
ਪੁੱਤ, ਕੁਛ ਨਹੀਂ, ਝਾੜੂ ਮਾਰਨ ਡਈ ਆਂ।
ਝਾੜੂ ਬਾਅਦ ਚ ਮਾਰ ਲਿਓ ਤੇ ਮੇਰੀ ਗੱਲ ਸੁਣਿਓ, ਆਇਓ ਜਰਾ ਕੁ ਬਾਹਰ।
ਚੱਲ ਮੈਂ ਆ ਗਈ।
ਆਇਓ।
ਹਾਏ ਹਾਏ, ਹੁਣ ਇਹਨੇ ਕਿਹੜੀ ਗੱਲ ਦੱਸਣੀ ਆ? ਬਾਹਰੋਂ ਆਇਆ ਵਾ, ਲੜ ਕੇ ਨਾ ਆਇਆ ਹੋਵੇ ਕਿਸੇ ਦੇ ਨਾਲ। ਚੱਲ ਸੁਣਦੀ ਆ।
ਆ ਗਏ ਜੀ?
ਕਿਹੜੀ ਗੱਲ ਦੱਸਣੀ ਆ ਮੈਨੂੰ ਦੱਸ, ਲੜ ਕੇ ਤੇ ਨਹੀਂ ਆਇਆ ਕਿਸੇ ਦੇ ਨਾਲ?
ਲੜਨਾ ਤੇ ਕਿੱਥੇ ਸੀ।
ਹਾਂ।
ਉਹਦੇ ਨਹੀਂ ਆ, ਜਦੋਂ ਕਾ ਮੋਟਰਸਾਈਕਲ ਮੰਗਿਆ ਸੀ।
ਆਹੋ।
ਮਿਲਿਆ ਸੀ ਅੱਜ ਮੈਨੂੰ ਰਾਹ 'ਚ।
ਅੱਛਾ।
ਮੈਨੂੰ ਕਹਿੰਦਾ ਵੀ ਖੁਸ਼ ਬੜਾ ਵਾਂ, ਕੀ ਗੱਲ ਆ?
ਹਾਂ।
ਮੈਂ ਖੁਸ਼ ਕਿਉਂ ਨਾ ਹੋਈਏ? ਮੈਂ ਕਿਹਾ ਜਦੋਂ ਸਾਡੇ ਤੇ ਮਾੜਾ ਟਾਈਮ ਸੀ, ਉਦੋਂ ਤਾਂ ਮੈਂ ਬੜੀਆਂ ਗੱਲਾਂ ਕਰਦਾ ਸੀ। ਮੈਂ ਜਗ੍ਹਾ ਯਾਦ ਆ, ਇੱਥੇ ਤੂੰ ਮੈਨੂੰ ਜਵਾਬ ਦਿੱਤਾ ਸੀ ਮੋਟਰਸਾਈਕਲ ਜਦੋਂ ਤੱਕ ਮੰਗਿਆ ਸੀ।
ਅੱਛਾ।
ਕਹਿੰਦਾ ਸੀ ਮੈਂ ਤੈਨੂੰ ਤਾਂ ਨਹੀਂ ਮੋਟਰਸਾਈਕਲ ਦਿੱਤਾ। ਮੈਂ ਕਿਹਾ ਮੈਨੂੰ ਪਤਾ ਵਾ ਤੂੰ ਕਿਉਂ ਨਹੀਂ ਦਿੱਤਾ। ਮੈਂ ਕਿਹਾ ਕੋਈ ਗੱਲ ਨਹੀਂ, ਹੁਣ ਸਾਡੇ ਤੇ ਵੀ ਦਿਨ ਚੰਗੇ ਆ ਗਏ ਆ। ਕਹਿੰਦਾ ਸੀ ਮੈਂ ਕਿਹੜਾ ਤੁਹਾਡਾ ਦੋਖੀ ਆ, ਮੈਂ ਤਾਂ ਹਰ ਚਾਹੁੰਦਾ ਵਾਂ ਵੀ ਹਰ ਇੱਕ ਤੇ ਦਿਨ ਚੰਗੇ ਆਉਣ। ਮੈਂ ਕਿਹਾ ਉਦੋਂ ਤਾਂ ਤੁਸੀਂ ਬੜੀਆਂ ਗੱਲਾਂ ਕਰਦੇ ਵੀ ਪਿਓ ਤੇਰੇ ਨੂੰ ਮੋਟਰਸਾਈਕਲ ਨਹੀਂ ਚਲਾਉਣਾ ਆਉਂਦਾ, ਇੱਦਾਂ ਵਾ, ਉੱਦਾਂ ਵਾ। ਮੈਂ ਹੁਣ ਉਹਨੂੰ ਨੌਕਰੀ ਵੀ ਮਿਲ ਗਈ ਆ ਤੇ ਮੋਟਰਸਾਈਕਲ ਵੀ ਆ ਗਿਆ ਈ ਓ।
ਫੇਰ ਨਹੀਂ ਕੋਈ ਆ?
ਫੇਰ ਨਹੀਂ ਕੋਈ ਆਇਆ, ਫੇਰ ਚੱਲ ਗਿਆ ਸੀ। ਬਾਅਦ 'ਚ ਅੱਗੇ ਜਾ ਕੇ ਨਾ ਤੇ ਬੋਲਦਾ ਸੀ।
ਚੱਲ ਪੁੱਤ, ਤੂੰ ਕਿਉਂ ਕਹਿਣਾ ਸੀ? ਉਹਨੂੰ ਪਤਾ ਲੱਗ ਹੀ ਜਾਣਾ ਸੀ।
ਆ ਲੱਗ ਤੇ ਜਾਣਾ ਸੀ। ਤੇ ਆਇਆ ਨਾਨਕੇ ਫੋਨ?
ਆਹੋ, ਮਾਮੇ ਤੇਰੇ ਦਾ ਫੋਨ ਆਉਣ ਡਿਆ ਸੀ ਤੇ ਕਹਿਣ ਡੇ ਸੀ ਵੀ ਆਪਾਂ ਆਉਣਾ ਵਾ, ਤਾਂ ਹੀ ਮੈਂ ਝਾੜੂ ਫੇਰਨ ਡਈ ਹਾਂ ਕਿ ਮੈਂ ਕਿਹਾ ਚੱਲ ਸਫਾਈ ਮਾੜੀ ਮੋਟੀ ਕਰ ਲਾਂ, ਘਰ ਤੇ ਹੁਣ ਏਦਾਂ ਦਾ ਹੀ ਰਹਿਣਾ ਵਾ ਜਿੱਦਾਂ ਦਾ ਹੈਗਾ ਵਾ।
ਆਹੋ, ਉਹ ਤੇ ਹੈ ਵਾ।
ਚੱਲ ਸਫਾਈ ਸਫੂਈ ਕੀਤੀ ਹੋਊ, ਕੁਰਸੀਆਂ ਤੇ ਚਾਰ ਡਾਹੂੰਗੀ ਉੱਥੇ।
ਆਹੋ, ਉਹ ਤੇ ਹੈ।
ਮੈਨੂੰ ਕਰਨ ਹੋਰ ਸ਼ਰਮ ਆਉਣ ਡਈ ਆ, ਉਹ ਜਿਹੜਾ ਡਿਨਰ ਸੈੱਟ ਹੁੰਦਾ ਉਹ ਵੀ ਆਪਣੇ ਘਰ ਹੈ ਨਹੀਂ ਆ, ਉਹ ਵੀ ਤੇਰੀ ਨਾ ਚਾਚੀ ਘਰੋਂ ਲਿਆਉਣਾ ਪੈਣਾ ਵਾ। ਤੇ ਕੀ ਆਖੂਗੀ ਵੀ ਇਹਦੇ ਘਰ ਇਹ ਵੀ ਹੈ ਨਹੀਂ ਆ, ਮੈਂ ਕੀ ਕਰਾਂ ਹੁਣ?
ਚਲੋ ਕੋਈ ਗੱਲ ਨਹੀਂ, ਮੈਂ ਚਾਚੀ ਨੂੰ ਕਹਿ ਦਿੰਦਾ, ਮੈਂ ਲੈ ਆਊਂਗਾ ਸ਼ਾਮੀਂ ਜਾ ਕੇ ਅੱਜ। ਕੱਲ੍ਹ ਹੀ ਆਉਣਾ ਉਹਨਾਂ ਨੇ।
ਆਹੋ, ਆਉਣਾ ਤੇ ਕੱਲ੍ਹ ਹੀ ਆ, ਤੇ ਤੂੰ ਸ਼ਾਮੀਂ ਗਿਆ ਤੇ ਕਹਿਣਾ ਵੇਖ ਲਾ ਆਪ ਨਹੀਂ ਆਈ ਤੇ ਮੁੰਡੇ ਨੂੰ ਲੈਣ ਘੱਲਤਾ।
ਤੇ ਫੇਰ ਕੀ, ਮੈਂ ਕਹੂੰਗਾ ਉਹਨਾਂ ਨੂੰ ਕੋਈ ਕੰਮ ਪੈ ਗਿਆ ਵਾ।
ਪੁੱਤ, ਏਦਾਂ ਨਹੀਂ ਨਾ ਹੁੰਦਾ। ਕੀ ਆਂਹਦੇ ਹੁੰਦੇ ਆ ਵੀ ਦੁਨੀਆ ਮੁੜ ਕੇ ਦੂਜੇ ਪਾਸੇ ਹੋ ਜਾਂਦੀ ਆ, ਵੀ ਚੀਜ਼ ਵੀ ਲੈਣੀ ਆ ਤੇ ਮੂੰਹ ਵੀ ਲੁਕਾਉਣਾ ਵਾ। ਚੱਲ ਕੋਈ ਗੱਲ ਨਹੀਂ, ਐਰਕਾਂ ਦਾ ਟਾਈਮ ਤੇ ਮੈਂ ਸਾਰਦੀ ਆ ਉੱਧਰੋਂ ਲਿਆ ਕੇ, ਤੇ ਗਾਂਹ ਤੇਰੇ ਪਿਓ ਦੀ ਆਉਂਦੀ ਆ ਨਾ ਤਨਖਾਹ ਮੁੜ ਕੇ, ਤੇ 500-700 ਵਾਲਾ ਆਪਾਂ ਲਿਆ ਕੇ ਤੇ ਰੱਖਦੇ ਆ। ਚੱਲ ਹੁਣ ਤੇ ਇਹਨਾਂ ਨੇ ਆਉਣਾ, ਤੇ ਓਦਾਂ ਤੇਰੀ ਭੂਆ, ਕੋਈ ਨਾ ਕੋਈ ਭੈਣ ਭਰਾ ਤੁਰਿਆ ਹੀ ਰਹਿੰਦਾ ਵਾ। ਹੁਣ ਔਂਤਰਾ ਸਮਾਂ ਏਦਾਂ ਦਾ ਵਾ ਵੀ ਹਰ ਇੱਕ ਚੀਜ਼ ਘਰ ਚਾਹੀਦੀ ਆ। ਕਿਸੇ ਦੇ ਘਰ ਮੰਗਣ ਜਾਣ ਦਾ ਤੇ ਰਿਵਾਜ ਹੀ ਹੈ ਨਹੀਂ ਆ, ਪਰ ਹੁਣ ਦਿਨ ਹੀ ਸਾਡੇ ਏਦਾਂ ਦੇ ਆ ਵੀ ਸਾਨੂੰ ਮੰਗਣੀ ਪੈਣੀ ਚੀਜ਼, ਕੀ ਕਰੀਏ?
ਇਹ ਵੀ ਗੱਲ ਹੈ ਵਾ। ਚਲੋ ਮੈਂ ਕਹਿਨਾ ਵੀ ਥੋੜ੍ਹੇ ਜਿਹੇ ਪੈਸੇ ਇਕੱਠੇ ਕਰਕੇ ਨਾ ਤੇ ਘਰ ਦਾ ਮੂੰਹ ਸਿਰ ਬਣਾ ਲਈਏ।
ਨਹੀਂ, ਕੋਈ ਗੱਲ ਨਹੀਂ, ਮੈਂ 20,000 ਰੱਖਿਆ ਵਾ ਤੇਰੇ ਮਾਮੇ ਨੇ ਜਿਹੜਾ ਮੈਨੂੰ ਉਦੋਂ ਦਿੱਤਾ ਸੀਗਾ, ਤੇ ਵਿੱਚ ਇੱਕ ਕਮੇਟੀ ਪਾਈ, ਉਹ ਚੁੱਕ ਲਾਂਗੇ। ਕੋਈ ਗੱਲ ਨਹੀਂ, ਕਰਕੇ ਨਾ ਸਾਰਿਆਂ ਤੇ ਨਹੀਂ ਤੇ ਇੱਕ ਕਮਰੇ ਤੇ ਤਾਂ ਪਾਵਾਂਗੇ ਹੀ ਨਾ, ਜਿਹੜਾ ਚੋਆ ਚਵਾਈ ਦਾ ਕੰਮ ਆ ਉਹ ਤਾਂ ਖਤਮ ਹੋਵੇ।
ਉਹ ਤੇ ਗੱਲ ਹੈ।
ਤੇ ਗਾੜੀ ਮੇਰਾ ਇਰਾਦਾ ਵਾ, ਤੇਰੇ ਪਿਓ ਨਾਲ ਡਈ ਹਾਂ ਸਲਾਹ ਕਰਨ ਵੀ ਇੱਕ ਕਮੇਟੀ ਲੱਖ ਕੁ ਵਾਲੀ ਹੋਰ ਪਾ ਲਈਏ, ਜਦੋਂ ਉਹ ਚੁੱਕਾਂਗੇ ਨਾ, ਇੱਕ ਕਮਰੇ ਤੇ ਫੇਰ ਪਾ ਲਾਂਗੇ। ਹੁਣ ਏਦਾਂ ਹੀ ਆ, ਹੇਠੀ ਜੇਠੀ ਕਰਕੇ ਹੀ ਕੰਮ ਹੋਣੇ ਆ।
ਕੰਮ ਤੇ ਏਦਾਂ ਹੀ ਹੋਣਾ ਵਾ।
ਹਾਂ, ਤੇ ਗਾੜੀ ਹੁਣ ਤੇਰੀ ਪੜ੍ਹਾਈ ਦਾ ਵੀ ਖਰਚਾ, ਪਲੱਸ 1 ਤੇਰੀ ਕਲਾਸ ਵਾ, ਟਿਊਸ਼ਨ ਵੀ ਚਾਹੀਦੀ ਆ, ਸਕੂਲ ਫੀਸ ਵੀ ਚਾਹੀਦੀ ਆ। ਕੀ ਕਰੇ ਬੰਦਾ ਹੁਣ?
ਹਾਂ, ਇਹ ਤੇ ਗੱਲ ਹੈ। ਚਲੋ ਫਿਰ ਮੈਂ ਜਾਨਾ ਵਾਂ।
ਚੱਲ ਠੀਕ ਆ। ਦੱਸ ਸ਼ਦਾਈਆ, ਤੂੰ ਕਿਉਂ ਉਹਨੂੰ ਇਹ ਗੱਲ ਕਹਿਣੀ?
ਰਮਨ, ਕੀ ਡੇ ਮਾਂ ਪੁੱਤ ਗੱਲਾਂ ਕਰਨ?
ਗੱਲਾਂ ਕਾਹਦੀਆਂ ਕਰਨੀਆਂ ਵਾ?
ਹਾਂ।
ਡਿਆ ਸੀ ਵੀ ਇੱਕ ਵਾਰ ਆਪਾਂ ਪਿੰਡ ਜਾਣਾ ਸੀ ਤੇ ਮੋਟਰਸਾਈਕਲ ਨਹੀਂ ਸੀ ਲੈਣ ਗਿਆ ਉਹ ਗੁਆਂਢੀਆਂ ਦੇ ਮੁੰਡੇ ਦਾ?
ਆਹੋ, ਉਹਦੇ ਕਾ।
ਆਹੋ। ਹਾਂ। ਉਹਨੇ ਇਹਨੂੰ ਦਿੱਤਾ ਨਹੀਂ ਸੀ, ਕਹਿੰਦਾ ਸੀ ਤੇਰੇ ਪਿਓ ਨੂੰ ਜਾਚ ਵੀ ਹੈਗੀ ਆ, ਦਿਹਾੜੀ ਤੇ ਲਾਉਂਦਾ ਵਾ। ਤੇ ਅੱਜ ਉਹਨੂੰ ਦੱਸਣ ਗਿਆ ਸੀਗਾ ਵੀ ਤੂੰ ਆਹ ਗੱਲ ਕਹਿੰਦਾ ਹੈ ਨਾ, ਐਸ ਥਾਂ ਤੇ ਤੂੰ ਇਹ ਗੱਲ ਕਹੀ ਸੀ, ਹੁਣ ਵੇਖ ਲਾ ਮੋਟਰਸਾਈਕਲ ਵੀ ਅਸੀਂ ਲੈ ਲਿਆ ਤੇ ਮੇਰੇ ਪਾਪਾ ਨੂੰ ਨੌਕਰੀ ਵੀ ਮਿਲ ਗਈ ਆ।
ਉਹ ਚੱਲ ਰਮਨ, ਇਹ ਗੱਲ ਨਹੀਂ ਸੀ ਕਹਿਣੀ ਚਾਹੀਦੀ, ਕਾਹਨੂੰ ਕਹਿਣੀ ਸੀ?
ਕਹਿਣੀ ਤੇ ਨਹੀਂ ਚਾਹੀਦੀ, ਪਰ ਬੱਚਿਆਂ ਦੇ ਵੀ ਦਿਲ ਤੇ ਗੱਲ ਲਿਖੀ ਜਾਂਦੀ ਆ ਨਾ। ਹੁਣ ਚੀਜ਼ ਦੀ ਹਾਂ ਕਰਕੇ ਤੇ ਮੁੜ ਕੇ ਪਿਓ ਨੂੰ, ਮਾਂ ਪਿਓ ਨੂੰ ਇੰਨੀਆਂ ਗੱਲਾਂ ਕੋਈ ਕਰੇ ਤੇ ਜਰੀਆਂ ਜਾਂਦੀਆਂ? ਤੁਸੀਂ ਵੀ ਸਿਆਣੇ ਜੇ।
ਉਹ ਚੱਲ ਰਮਨ, ਨਿਆਣੇ ਆ, ਉਹ ਕਾਹਨੂੰ ਇਹ ਗੱਲਾਂ ਕਰਨੀਆਂ ਸੀ? ਉਹ ਜਾ ਕੇ ਆਪਣੀ ਮਾਂ ਨੂੰ ਦੱਸੂਗਾ, ਫੇਰ ਆਊਗੀ ਲੜਨ।
ਨਹੀਂ, ਮਾਂ ਨੇ ਕੀ ਆਉਣਾ ਲੜਨ, ਪਤਾ ਹੀ ਆ ਵੀ ਮੇਰੇ ਮੁੰਡੇ ਨੇ ਆਹ ਗੱਲਾਂ ਕੀਤੀਆਂ ਹੋਣੀਆਂ ਵਾ। ਤੇ ਚੱਲ ਚੰਗਾ ਵਾ, ਇਹ ਵੀ ਕੰਨਾਂ ਚੋਂ ਕੱਢ ਆਇਆ ਵੀ ਉਦੋਂ ਤੇ ਬੜੀਆਂ ਗੱਲਾਂ ਕਰਦਾ ਹਾਂ, ਹੁਣ ਲੋੜ ਪਊਗਾ ਤੇ ਸਾਡਾ ਲੈ ਜਾਈਂ, ਕੋਈ ਗੱਲ ਨਹੀਂ, ਅਸੀਂ ਨੀ ਕੁਛ ਕਹਿੰਦੇ।
ਤੇ ਬਾਕੀ ਤੁਸੀਂ ਇਹ ਦੱਸੋ ਵੀ ਸਮਾਨ ਲੈ ਆਏ ਜੇ?
ਆਹੋ, ਸਮਾਨ ਲਿਆ ਕੇ ਮੈਂ ਰੱਖ ਤਾ ਵਾ।
ਚੱਲ ਲੈ ਆਂਦਾ ਤੇ ਕੀ ਕਹਿੰਦਾ ਤੇ ਨਹੀਂ ਪੈਸਿਆਂ ਤੋਂ ਕੁਝ?
ਨਹੀਂ ਨਹੀਂ, ਉਹਨੇ ਨਹੀਂ ਗੱਲ ਕੀਤੀ ਕੋਈ ਵੀ।
ਹਾਂ।
ਮੈਂ ਕਿਹਾ ਵੀ ਕੋਈ ਗੱਲ ਨਹੀਂ, ਦੇ ਦਾਂਗੇ ਮਹੀਨੇ ਬਾਅਦ ਤੁਹਾਨੂੰ।
ਆਹੋ।
ਤੇ ਕਹਿੰਦਾ ਚੱਲ ਠੀਕ ਆ ਭਾਜੀ।
ਚੱਲ ਕੋਈ ਗੱਲ ਨਹੀਂ, ਤੇ ਗੱਲ ਏਦਾਂ ਵਾ ਵੀ 1100 ਰੁਪਈਆ ਉਹਨਾਂ ਨੂੰ ਵੀ ਕੱਪੜਿਆਂ ਦੇ ਨਾਲ ਦੇਣਾ ਪੈਣਾ ਵਾ।
ਰਮਨ, ਘਰ ਤੇ ਪੈਸਾ ਕੋਲ ਕੋਈ ਨਹੀਂ ਆ, ਸੌਦਾ ਵੀ ਤੇ ਮੈਂ ਉਧਾਰ ਲੈ ਕੇ ਆਇਆ।
ਹੁਣ ਘਰ ਹੋਣ ਜਾਂ ਨਾ ਹੋਣ, ਗ੍ਰਿਹਸਤੀ ਦੇ ਵਿੱਚ ਨਾ ਜਿੱਥੇ ਵਰਤਣਾ ਪਵੇ ਨਾ, ਉੱਥੇ ਵਰਤਣਾ ਹੀ ਪੈਂਦਾ ਵਾ। ਜੇ ਅੱਜ ਪੈਸੇ ਨਾ ਨਾ ਦਿੱਤੇ, ਭਰਜਾਈ ਸਾਰੀ ਉਮਰ ਇਹ ਗੱਲ ਚੇਤੇ ਰੱਖੂਗੀ ਵੀ ਸੱਖਣਾ ਸੂਟ ਮੇਰੇ ਹੱਥ 'ਚ ਫੜਾ ਤਾ ਸੀਗਾ। ਕੋਈ ਗੱਲ ਨਹੀਂ, ਮੈਂ ਕੱਢ ਕੇ ਨਾ ਉੱਥੋਂ ਪੈਸੇ ਤੇ ਦੇ ਦੇਣੇ ਆ, ਫਿਰ ਕੋਈ ਨਹੀਂ, ਪਾ ਲਾਂਗੇ ਤੇ ਕਰਨ ਦੀ ਐਡਮਿਸ਼ਨ ਫੇਰ ਕਰਾ ਦਾਂਗੇ ਆਪਾਂ।
ਚਲੋ ਸਾਰ ਹੁਣ ਅੱਧਾ ਤਾਂ ਕੰਮ ਸਾਰ।
ਕਿਉਂਕਿ ਟਾਈਮ ਤੇ ਲੰਘ ਜਾਂਦਾ ਹੁੰਦਾ, ਮੁੜ ਕੇ ਇਹ ਜਿਹੜੀਆਂ ਗੱਲਾਂ ਨਾ, ਮੁੜ ਕੇ ਵੇਲਾ ਹੱਥ ਨਹੀਂ ਆਉਂਦਾ ਹੁੰਦਾ।
ਆਹੋ, ਇਹ ਤੇ ਤੇਰੀ ਗੱਲ ਸਹੀ ਐ।
ਤੇ ਮੈਂ ਵੀ ਥਾਂ ਹੂੰਝਣ ਡਈ ਸੀ ਅੰਦਰੋਂ, ਹੂੰਝ ਹੀ ਲਵਾਂ ਮੈਂ ਠੰਡੇ ਠੰਡੇ, ਮੁੜ ਕੇ ਧੁੱਪ ਜ਼ਿਆਦਾ ਚੜ੍ਹ ਜਾਣੀ, ਫਿਰ ਨਹੀਂ ਜੀ ਕਰਨਾ।
ਚੱਲ ਏਦਾਂ ਕਰ। ਉਹ ਮੈਨੂੰ ਤੇ ਕਰਨ ਦਾ ਆਉਣ ਡਿਆ ਵਾ, ਕੱਲ੍ਹ ਨੂੰ ਉਹਦੇ ਨੂੰ ਕਹਿਣਾ ਸੀ ਇਹ ਗੱਲ ਵੀ ਸਾਡੇ ਕੋਲ ਮੋਟਰਸਾਈਕਲ ਵੀ ਆ ਗਿਆ, ਮੇਰੇ ਪਿਓ ਨੂੰ ਨੌਕਰੀ ਮਿਲ ਗਈ ਐ। ਨਿਆਣਿਆਂ ਦੀ ਗੱਲ ਕੀਤੀ ਤੇ ਮੁੜ ਕੇ ਵੱਡਿਆਂ ਦੇ ਸਿਰ ਆ ਜਾਂਦੀ ਐ। ਉਹਨੇ ਕਹਿਣਾ ਵੀ ਖਰੇ ਮਾਂ ਪਿਓ ਨੇ ਸਿਖਾਇਆ ਹੋਣਾ ਮੁੰਡੇ ਨੂੰ ਵੀ ਜਾ ਕੇ ਕਹਿ ਕੇ ਆਈਂ। ਗਲਤੀ ਕੀਤੀ ਇਹਨੇ, ਕਾਹਨੂੰ ਕਹਿਣਾ ਸੀ।
ਰੁਪਿੰਦਰ, ਮੈਂ ਤੈਨੂੰ ਆਖਿਆ ਸੀ ਨਾ ਆਪਣਾ ਵੀ ਸੂਟ ਲੈ ਲਾ, ਤੇ ਮਾਤਾ ਭਾਵੇਂ ਗੁੱਸੇ ਹੋਏ।
ਮੇਰੀ ਗੱਲ ਸੁਣੋ, ਆਪਣਾ ਕਿੱਦਾਂ ਲੈ ਆਉਣੀ? ਆਹ 10,000 ਰੁਪਈਆ ਸਹਿਜੇ ਖਰਚਿਆ ਗਿਆ ਵਾ।
ਤੇ ਚੱਲ ਕੋਈ ਗੱਲ ਨਹੀਂ, ਤੇਰੇ ਸੂਟ ਨਾਲ ਵੱਧ ਖਰਚੇ ਚੱਲੇ ਸੀ।
ਕੋਈ ਨਹੀਂ, ਮੈਂ ਫੇਰ ਲੈ ਆਉਂਗੀ। ਹਾਲੇ ਹੋਰ ਵੀ ਕਈ ਖਰਚੇ ਲੱਭਣ ਡਏ ਆ।
ਦੱਸ।
ਇਹਨਾਂ ਨੂੰ ਕੀ ਪਤਾ ਆ ਵੀ ਘਰ ਦੇ ਕਿੱਦਾਂ ਖਰਚੇ ਚੱਲੀਦੇ ਆ। ਇਹ ਤਾਂ ਬਸ ਇੱਕੋ ਗੱਲ ਕਰੀ ਜਾਂਦੇ ਆ, ਤੂੰ ਵੀ ਆਪਣੇ ਲੈ ਆਉਂਦੀ। ਹੁਣ ਆਹ 10,000 ਦੇ ਇਹਨਾਂ ਦੇ ਤਿੰਨਾਂ ਚੌਵਾਂ ਦੇ ਕੱਪੜੇ ਆਏ ਆ। ਤੇ ਜੇ ਮੈਂ ਲੈ ਆਉਂਦੀ ਤੇ 20,000 ਰੁਪਈਆ ਐਵੇਂ ਲੱਗ ਜਾਣਾ ਸੀ। ਤਾਂ ਹਾਲੇ ਆਖਣ ਡਏ ਆ ਵੀ ਮੁੰਦਰੀ ਵੀ ਘਰੋਂ ਖੜਨੀ ਆ।
ਤੀਕਰ ਆਏ ਨਹੀਂ ਗੇ। ਆਣ ਕੇ ਚਾਹ ਤੇ ਘੁੱਟ ਮੈਨੂੰ ਦਿੰਦੀ ਕੁੜੀ ਬਣਾ ਕੇ, ਵੀ ਕਿੱਥੇ ਕਿੱਥੇ ਹੱਥ ਮਾਰਾਂ ਹੁਣ ਮੈਂ। ਆ ਗਏ ਜੇ?
ਆ ਗਏ, ਆ ਗਏ।
ਬੜਾ ਚਿਰ ਲਾਇਆ ਤੁਸਾਂ, ਹੈਂ?
ਟਾਈਮ ਤੇ ਫਿਰ ਲੱਗਣਾ ਸੀ।
ਆਹ ਲੀੜੇ ਥੋੜੇ ਲੈਣੇ, ਟਾਈਮ ਵੱਧ ਲਾ ਤਾ ਤੁਸਾਂ।
ਤੁਹਾਨੂੰ ਪਤਾ ਹੀ ਆ ਫਿਰ ਜਦੋਂ ਚੀਜ਼ ਨਾ ਪਸੰਦ ਆਵੇ, ਆਪੇ ਤੇ ਤੁਸੀਂ ਕਹਿੰਦੇ ਨਾਲੇ ਵਧੀਆ ਲਿਓ। ਤੇ ਵਧੀਆ ਤੇ ਫਿਰ ਇਹ ਕਿ ਬੰਦਾ ਫਿਰ ਤੁਰ ਕੇ ਚੀਜ਼ ਲਵੇ ਤੇ ਫੇਰ ਹੀ ਆ। ਪੀਤੀ ਚਾਹ ਚੂਹ ਕਿ ਨਹੀਂ?
ਨਾ, ਕਦੋਂ ਦੀ ਪੀਤੀ, ਮੈਂ ਤੁਹਾਨੂੰ ਉਡੀਕਣ ਡਈ ਵੀ ਆਉਣ ਤੇ ਚਾਹ ਘੁੱਟ ਦੇਣ ਬਣਾ ਕੇ। ਮੇਰੇ ਕੋਲ ਤਾਂ ਉੱਠਿਆ ਨਹੀਂ ਜਾਣ ਡਿਆ, ਨੇਰਨੀਆਂ ਆਉਣ ਡਈਆਂ।
ਚੱਲ ਆਹ ਕੱਪੜੇ ਵੇਖੋ, ਫਿਰ ਮੈਂ ਬਣਾਉਣੀ ਆ ਚਾਹ ਤੇ ਫਿਰ ਪੀਨੇ ਆ, ਕੋਈ ਨਹੀਂ।
ਚੁੰਨੀ ਵਿੱਚ ਵਾ?
ਨਹੀਂ ਨਹੀਂ, ਇਹਦੇ ਵਿੱਚ ਹੀ ਆ। ਆਹ ਦੋ ਸੂਟ ਵਾ।
ਸੋਹਣੇ ਆ।
ਇੱਕ ਆਹ ਵਾਲਾ ਤੇ ਇੱਕ ਆਹ।
ਚੰਗੇ।
ਇਹ ਦੋਵੇਂ ਦੀਦੀ ਦੇ ਹੀ ਆ।
ਚਲੋ ਵਧੀਆ।
ਆਹ।
ਤੇ ਹੋਰ?
ਹੋਰ ਆ ਭਾਜੀ ਦਾ। ਅੱਛਾ। ਪੈਂਟ ਸ਼ਰਟ ਤੇ ਉਹ ਕਰਨ ਦਾ ਹੀ ਆਖਣ ਡਏ ਸੀ ਕਿ ਚੱਲ ਪੈਸੇ ਦੇ ਦਾਂਗੇ ਤੇ ਆਪਣੀ ਪਸੰਦ ਦੇ ਲੈ ਲੂਗਾ।
ਆਹ ਨਹੀਂ, ਸੀਤੇ ਸਵਾਏ ਮੇਚੇ ਦੇ ਲੈ ਲੂਗੇ ਤੇ ਫੇਰ।
ਮੈਂ ਤਾਂ ਇਹਨੂੰ ਆਖਿਆ ਸੀ ਕਿ ਚੱਲ ਲੈ ਲੈਨੇ ਆ, ਪੈਂਟ ਸ਼ਰਟ ਲੈ ਲੈਨੇ ਆ।
ਅੱਛਾ।
ਤੇ ਇਹ ਕਹਿੰਦੇ ਕਿ ਨਹੀਂ, ਇਹ ਪੈਸੇ ਦੇ ਦਾਂਗੇ।
ਹਾਂ, 2000 ਰੁਪਈਆ ਦੇ ਆਏ।
ਚੱਲ ਦੋ ਦਾ ਵੀ ਤਿੰਨ ਦੇ ਦਾਂਗੇ, ਕੋਈ ਨਹੀਂ।
ਬੱਚੇ ਤੇ ਪਤਾ ਨਹੀਂ ਮਹਿੰਗੇ ਬੜੇ ਲੀੜੇ ਆਉਂਦੇ ਸੀਤੇ ਸਵਾਏ।
ਅਸੀਂ ਉਹੀ ਆਖਿਆ ਨਾ ਵੀ ਇੰਨੇ ਮਹਿੰਗੇ ਵੀ ਲੈਣੇ ਆ ਕੱਪੜੇ ਤੇ ਜੇ ਮੁੜ ਕੇ ਫੇਰ ਨਾ ਨਾਪ ਦੇ ਆਏ।
ਹਾਂ, ਠੀਕ।
ਤੇ ਕੀ ਫਾਇਦਾ ਵਾ, ਤੇ ਚੱਲ ਕੋਈ ਨਹੀਂ, ਪੈਸੇ ਦੇ ਦਾਂਗੇ।
ਚਲੋ ਮੇਰੇ ਨਾਲ ਜਿੱਥੋਂ ਲਏ ਤੇ ਮੈਨੂੰ ਲੈ ਕੇ ਦਿਓ ਫੇਰ।
ਆਹੋ।
ਵਟਾ ਕੇ ਦਿਓ।
ਤੇ ਉਹਨਾਂ ਦੋਵਾਂ ਦੇ ਲੈ ਲਏ ਆ।
ਹਾਂ, ਨਹੀਂ ਚੰਗਾ, ਵਧੀਆ।
ਦੀਦੀ ਦੇ ਫਿਰ ਦੋ ਹੀ ਬਣਾ ਲਏ।
ਤੇ ਤੂੰ ਵੀ ਆਪਣਾ ਕੋਈ ਲੈ ਆਉਣਾ ਸੀ ਫਿਰ।
ਹੈਂ? ਆਪਣਾ ਮੰਮੀ ਕਿੱਥੋਂ ਲੈਣਾ ਵਾ? ਹਾਂ, 10,000 ਦੇ ਤਾਂ ਹੋ ਆਏ ਆ।
ਤੇ ਪੈਸੇ ਹੋਰ ਲੈ ਜਾਂਦੇ।
ਪੈਸੇ ਕਿੱਥੋਂ ਆਉਣੇ ਆ ਅੰਮੀ ਜੀ, ਪੈਸੇ ਇਹਨਾਂ ਕੋਲ ਵੀ ਹੈ ਨਹੀਂ, ਥੋੜੇ ਹੀ ਪੈਸੇ।
ਅੱਛਾ।
ਤੇ ਬਾਕੀ ਤੁਹਾਨੂੰ ਪਤਾ ਕਮਾਦ ਹਲੇ ਓਦਾਂ ਆਉਣ ਵਾਲੇ ਆ।
ਆਂਦੇ ਉਹ ਤੇ ਆਉਣ ਵਾਲੇ ਨੇ।
ਆਹੋ, ਤੇ ਅੱਗੇ ਵੀ ਪਹਿਲਾਂ ਕਿੰਨਾ ਖਰਚਾ ਖੁਰਚਾ ਹੋਇਆ ਵਾ ਤੇ ਕੋਈ ਨਹੀਂ, ਲੈ ਆਉਂਗੀ ਮੈਂ ਫੇਰ। ਉਹਨਾਂ ਦਾ ਖਰਚੇ, ਕੋਈ ਗੱਲ ਨਹੀਂ ਆ।
ਨਾਲੇ ਮੇਰਾ ਲੈ ਆਵੀਂ ਇੱਕ ਅੱਧਾ, ਦੋ ਆਪਣੇ ਲੈ ਆਵੀਂ।
ਕੋਈ ਨਹੀਂ, ਫੇਰ ਜਾਵਾਂਗੇ ਤੇ ਫੇਰ ਲੈ ਆਵਾਂਗੇ।
ਪਾ ਦੇ, ਪਾ ਦੇ।
ਹਾਂ, ਸੋਹਣੇ ਆ ਨਾ?
ਨਹੀਂ, ਵਧੀਆ ਲੀੜੇ।
ਸੋਹਣੇ ਵੈਸੇ, ਗਰਮੀਆਂ ਵਾਲੇ ਕਾਟਨ ਦੇ ਹੀ ਆ।
ਨਹੀਂ, ਚੰਗੇ ਆ।
ਚੱਲ ਇਹ ਵੀ ਦੋਵੇਂ ਸਵਾ ਲੂਗੀ।
ਹਾਂ।
ਤੇ ਵਾਂਢੇ ਵੂੰਢੇ ਜਾਣ ਲੱਗਿਆ ਪਾ ਪੂ ਲਿਆ ਕਰੂਗੀ। ਬਾਕੀ ਹੁਣ ਇਹ ਆ ਵੀ ਜਿਹੜੀ ਉਹ ਛਾਪ ਛੂਪ ਤੁਸੀਂ ਆਖਣ ਡਏ ਸੀ, ਉਹ ਕੱਢ ਕੇ ਰੱਖ ਛੱਡੋ।
ਨਾ, ਕੋਈ ਗੱਲ ਨਹੀਂ।
ਆਹੋ, ਤੇ ਅਸੀਂ ਫਿਰ ਸਵੇਰੇ ਸਵੇਰੇ ਟਾਈਮ ਨਾਲ ਹੀ ਚੱਲ ਜਾਣਾ ਵਾ।
ਹਾਂ, ਨਹੀਂ, ਚੱਲ ਜਿਓ।
ਇਹ ਕਿ ਟਾਈਮ ਨਾਲ ਜਾਵਾਂਗੇ ਤੇ ਸ਼ਾਮਾਂ ਨੂੰ ਘਰ ਆ ਜਾਵਾਂਗੇ।
ਹਾਂ, ਠੀਕ ਹੈ।
ਤੇ ਸਾਰਾ ਦਿਨ ਹੀ ਲੰਘ ਜਾਣਾ, ਫਿਰ ਵੀ ਘੜੀ ਬੈਠੇ ਨਾ ਤੇ ਕੀ ਫਾਇਦਾ ਜਾਣ ਦਾ।
ਫੇਰ ਵੀ ਉਹ ਗੱਲ, ਟਾਈਮ ਲੱਗ ਜਾਂਦਾ ਜਿੱਥੇ ਵੀ ਜਾਈਏ।
ਹਾਂਜੀ।
ਆਉਣ ਜਾਣ 'ਚ।
ਆਹ ਤੁਹਾਨੂੰ ਕੱਢ ਕੁੱਢ ਕੇ ਰੱਖ ਛੱਡੋ, ਕਿਹੜੀ ਵੀ ਹੈਗੀ ਆ।
ਕੋਈ ਦੂਰ ਤੇ ਨੇੜੇ ਹੀ ਆ, ਮੈਂ ਕੱਢੀ ਤੇਰੇ ਮਗਰ, ਨੇੜੇ ਹੀ ਆ ਰੱਖੀ ਮੈਂ।
ਚਲੋ ਕੋਈ ਨਹੀਂ, ਜੇ ਕੱਢ ਕੇ ਰੱਖ ਲਈ ਆ ਨਾ, ਤੇ ਮੈਨੂੰ ਦੇ ਦਿਓ ਸਵੇਰੇ ਤੇ ਫਿਰ ਕੋਈ ਨਹੀਂ, ਜਾਣ ਲੱਗਿਆ ਲੈ ਜਾਵਾਂਗੇ।
ਆਹੋ। ਹਾਂ, ਚੱਲ ਚਾਹ ਘੁੱਟ ਬਣਾ ਹੁਣ।
ਆ ਚਾਹ ਮੈਂ ਬਣਾਉਣੀ ਆ। ਥੋੜਾ ਬਹੁਤਾ ਨਾ ਫਿਰਿਆ ਤੁਰਿਆ ਕਰੋ।
ਕੀ ਕਰਾਂ, ਮੈਂ ਡਿੱਗ ਪਊਂ, ਸੱਟ ਲਵਾ ਲੂੰਗੀ।
ਮੈਂ ਬਣਾਉਣੀ ਆ ਅੰਮੀ ਚਾਹ ਫਿਰ।
ਆ ਦੇ ਬਣਾ ਤੂੰ ਘੁੱਟ ਚਾਹ ਜਾ। ਉੱਥੇ ਲੌਂਗ ਇਲਾਇਚੀਆਂ ਮਾੜੀਆਂ ਜਿਹੀਆਂ ਪਾ ਲਈਂ ਵਿੱਚ। ਦੱਸ, ਕੱਲ੍ਹ ਵਿਆਹੀ ਆਈ, ਤਾਂ ਅੱਜ ਹੀ ਲੀੜੇ ਲੈਣ ਘੱਲਿਆ ਵਾ, ਤਾਂ ਅੱਜ ਆਂਦੀ ਉਹਨੂੰ ਸਭ ਕੁਝ ਦੇਈ ਜਾਂਦੀ ਤੇ ਐਉਂ ਕਰੀ ਜਿਉਂ ਕਰੀ ਜਾਂਦੀ ਆ। ਇਹ ਕੋਈ ਕੰਮਾਂ 'ਚ ਕੰਮ ਆ? ਇਹਨਾਂ ਉੱਤੇ ਤਾਂ ਜਿਵੇਂ ਆਉਣ ਦੇਣੀ ਨਹੀਂ ਗੀ ਕੁੜੀ, ਤੇ ਨਾ ਕੋਈ ਲੋੜ ਹੀ ਆ। ਹੈਂ, ਆਪਣੀਆਂ ਸ਼ਰਾਰਤਾਂ ਹੀ ਕਰਦੀ ਰਹਿੰਦੀ ਐ। ਕੱਲ੍ਹ ਜੰਮੀ ਗਿੱਦੜੀ ਤੇ ਅੱਜ ਹੋਇਆ ਵਿਆਹ। ਇਹ ਕੋਈ ਕੰਮਾਂ 'ਚ ਕੰਮ ਨਹੀਂ ਮੈਨੂੰ ਦੱਸਦਾ ਇਹ ਤੇ ਚੰਗਾ ਕੋਈ। ਨਹੀਂ ਵੀ ਇਹ ਗੱਲ ਵਾ ਵੀ ਮੈਂ ਤਾਂ ਸਭ ਕੁਝ ਕੁੜੀ ਨੂੰ ਦੇਣਾ ਹੀ ਦੇਣਾ ਜਿੰਨਾ ਚਿਰ ਮੇਰੇ ਹੱਥ ਪੱਲੇ ਹੈਗਾ ਵਾ। ਤੇ ਜੋ ਨਾ ਹੋਊਗਾ ਮੈਂ ਨਾ ਦਊਂਗੀ, ਤੇ ਜਿੰਨਾ ਚਿਰ ਜੀਂਦੀ ਆ ਓਨਾ ਚਿਰ ਤੇ ਮੈਂ ਦਊਂਗੀ, ਚੰਗਿਆਂ ਕਰਕੇ ਤੋਰੂੰਗੀ ਉਹਨੂੰ। ਇਹ ਥੋੜ੍ਹੀ ਵੀ ਤੁਹਾਡੇ ਹੱਥਾਂ 'ਚ ਹੁਣੇ ਅਸੀਂ ਮਾਵਾਂ ਧੀਆਂ ਆ ਗਈਆਂ।
ਹੱਦ ਹੀ ਹੋਈ ਆ ਮਾਤਾ ਵਾਲੀ ਵੀ ਕਿਤੇ। ਨਾ ਚਾਹ ਨੂੰ ਮੈਨੂੰ ਸੁਨੇਹਾ ਦੇਤਾ ਵਾ, ਤੇ ਜਦੋਂ ਮੈਂ ਪੁੱਛਿਆ ਵਾ ਛਾਪ ਵੱਲੋਂ, ਨਾ ਜੀ, ਉਹ ਤਾਂ ਮੈਂ ਕੱਢ ਕੇ ਰੱਖ ਵੀ ਲਈ ਆ।
ਉਹ ਜਾ ਕੇ ਸਟੋਰ ਦੇ ਵਿੱਚੋਂ ਫੋਲਾ ਫਲਾਈ ਕਰਕੇ ਕੱਢ ਲਈ ਆ ਤੇ ਗੈਸ ਤੇ ਦੋ ਘੁੱਟ ਚਾਹ ਨਹੀਂ ਬਣਾ ਕੇ ਪੀਤੀ ਗਈ। ਉਹ ਮੈਨੂੰ ਉਡੀਕਣ ਡਈ ਆ ਵੀ ਇਹ ਆਵੇ ਤੇ ਮੈਨੂੰ ਚਾਹ ਬਣਾ ਕੇ ਦੇਵੇ। ਦੱਸ ਵੀ ਬੰਦਾ ਦੋ ਘੁੱਟ ਚਾਹ ਹੀ ਬਣਾ ਕੇ ਪੀ ਲੈਂਦਾ ਵਾ, ਨਾਲੇ ਇੰਨਾ ਹੀ ਸੋਚ ਲੇ ਵੀ ਥੱਕੀ ਆਈ ਆ। ਉੱਥੇ ਕਿਹੜਾ ਸੌਖਾ ਫਿਰਿਆ ਜਾਂਦਾ ਗਲੀਆਂ ਦੇ ਵਿੱਚ, ਕਦੀ ਕਿਸੇ ਦੁਕਾਨ ਤੇ, ਕਦੀ ਕਿਸੇ ਦੁਕਾਨ ਤੇ। ਨਾਲੇ ਲਿਆਈ ਵਧੀਆ ਸੂਟ, ਏਦਾਂ ਦੇ ਲਿਆਈ, ਓਦਾਂ ਦੇ ਲਿਆਈ। ਇਹ ਹੁਣ ਆਪਣੇ ਵੀ ਲੈ ਆਉਣੇ ਸੀ। ਆਪਣੇ ਦੱਸ ਹੁਣ ਮੈਂ ਕਿੱਥੋਂ ਲੈ ਆਉਂਦੀ? 10,000 ਰੁਪਏ ਤਾਂ ਉਹਨਾਂ ਦੇ ਲੱਗ ਗਿਆ ਵਾ। ਮੈਂ ਨਹੀਂ ਕਿਤੇ ਹਵਾ 'ਚ ਤੀਰ ਮਾਰਨ ਡਈ ਆ, ਮੈਨੂੰ ਤਾਂ ਪਤਾ ਹੀ ਕੱਖ ਨਹੀਂ ਆ ਵੀ ਸ਼ਹਿਰ ਜਾ ਕੇ ਕੀ ਬਣਦਾ ਤੇ ਕੀ ਨਹੀਂ ਬਣਦਾ। ਹੁਣ ਬਣਾਉਣੀ ਪੈਣੀ ਚਾਹ, ਬਣਾ ਕੇ ਦਵਾਂ।